ਨਿਊਜ਼ ਤੇ ਤੁਹਾਡਾ ਸਵਾਗਤ ਹੈ। ਮੈਂ ਸੰਗਰੂਰ ਤੋਂ ਗੁਰਵਿੰਦਰ ਸਿੰਘ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਜੇਲ੍ਹਾਂ ਅੱਜ ਕੱਲ੍ਹ ਸੁਰਖੀਆਂ ਦਾ ਵਿਸ਼ਾ ਬਣੀਆਂ ਹੋਈਆਂ ਹਨ। ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਜੇਲ੍ਹ ਸੰਗਰੂਰ ਦੀ, ਤਾਂ ਕੁਝ ਸਮਾਂ ਪਹਿਲਾਂ ਹੀ ਹਲੇ ਸੰਗਰੂਰ ਜੇਲ੍ਹ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਸੀਗੀ, ਜਿਸ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ ਦੋ ਵਿਅਕਤੀ ਹਨ ਜੋ ਉਹ ਜ਼ੇਰੇ ਇਲਾਜ ਸਰਕਾਰੀ ਹਸਪੀਟਲ ਸੰਗਰੂਰ ਵਿਖੇ ਉਹਨਾਂ ਨੂੰ ਜਦੋਂ ਦਾਖਲ ਕਰਵਾਇਆ ਗਿਆ ਤਾਂ ਉਹਨਾਂ ਦੀ ਹਾਲਤ ਸੀ ਜੋ ਕਾਫੀ ਗੰਭੀਰ ਸੀ, ਜਿਸ ਨੂੰ ਦੇਖਦਿਆਂ ਹੋਇਆਂ ਡਾਕਟਰਾਂ ਨੇ ਉਹਨਾਂ ਨੂੰ ਪਟਿਆਲੇ ਰਜਿੰਦਰਾ ਵਿਖੇ ਰੈਫਰ ਕਰ ਦਿੱਤਾ। ਅਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਜੋ ਹਾਲਤ ਗੰਭੀਰ ਸੀ, ਉਹਨਾਂ ਨੂੰ ਰੈਫਰ ਕੀਤਾ ਗਿਆ। ਉਸ ਤੋਂ ਬਾਅਦ ਜੋ ਕੈਦੀਆਂ ਦੀ ਜਿਨ੍ਹਾਂ ਦੀ ਮੌਤ ਹੋਈ ਸੀ ਤਾਂ ਉਸ ਦੀ ਇੱਕ ਜੁਡੀਸ਼ੀਅਲ ਜਾਂਚ ਬੈਠੀ, ਤਾਂ ਉਹਨਾਂ ਵਿੱਚ ਜੱਜਾਂ ਨੇ ਵੀ ਆਪਣਾ ਅਹਿਮ ਰੋਲ ਅਦਾ ਕੀਤਾ, ਪੋਸਟਮਾਰਟਮ ਹੋਇਆ। ਅਸੀਂ ਸੰਗਰੂਰ ਜ਼ਿਲ੍ਹਾ ਜੇਲ੍ਹ ਦੇ ਬਾਹਰ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਇੱਕ ਹਫ਼ਤੇ ਬਾਅਦ ਲਗਾਤਾਰ ਜਾਂਚ ਚੱਲੀ ਤਾਂ ਇਹ ਮਾਮਲਾ ਸਾਹਮਣੇ ਆਇਆ ਕਿ ਤਿੰਨ ਮੁਲਾਜ਼ਮ ਅਤੇ ਇੱਕ ਸੁਪਰਡੈਂਟ ਨੂੰ ਸਸਪੈਂਡ ਕੀਤਾ ਗਿਆ ਹੈ ਡਿਊਟੀ ਵਿੱਚ ਅਣਗਹਿਲੀ ਵਰਤਣ ਦੇ ਕਾਰਨ। ਤਾਂ ਇਸ ਸੰਬੰਧ ਦੇ ਵਿੱਚ ਐਸਪੀਡੀ ਸੰਗਰੂਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਮੁਲਾਜ਼ਮਾਂ ਦੀ ਗਲਤੀ ਪਾਈ ਗਈ ਸੀ, ਉਹਨਾਂ ਨੂੰ ਫਿਲਹਾਲ ਫੌਰੀ ਤੌਰ ਤੇ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ 10 ਕੈਦੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ, ਜਿਹੜੇ ਕਿ ਇਸ ਲੜਾਈ ਵਿੱਚ ਦੋਸ਼ੀ ਸਨ। ਉਹਨਾਂ ਤੋਂ ਵੀ ਜਾਂਚ ਚੱਲ ਰਹੀ ਹੈ ਅਤੇ ਜਿਹੜੇ ਹਥਿਆਰ ਹਨ ਉਹਨਾਂ ਕੋਲੇ, ਉਹਨਾਂ ਦਾ ਕਹਿਣਾ ਸੀ ਕਿ ਕਿਸੇ ਮੱਛਰਦਾਨੀ ਦੇ ਜਾਂ ਕਿਸੇ ਪਲੇਟਾਂ ਤੋਂ ਉਹਨਾਂ ਵੱਲੋਂ ਇਹ ਤੇਜ਼ਧਾਰ ਹਥਿਆਰ ਬਣਾਏ ਗਏ ਸਨ। ਤਾਂ ਇਸ ਦੀ ਵੀ ਇੱਕ ਜਾਂਚ ਚੱਲ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ।
ਸਰ, ਸਾਨੂੰ ਜੇਲ੍ਹ ਆਥੋਰਾਈਜ਼ ਜਦੋਂ ਪਤਾ ਲੱਗਿਆ ਸਰ, ਅਸੀਂ ਨਾਲ ਦੀ ਨਾਲ ਉੱਥੇ ਰਸ਼ ਕੀਤੇ। ਰਸ਼ ਕਰਕੇ ਸਾਰੀਆਂ ਚੀਜ਼ਾਂ ਨੂੰ ਸਰ ਅੰਡਰ ਕੰਟਰੋਲ ਰਿਹਾ। ਉਦੋਂ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ ਉਹਦੇ ਵਿੱਚ ਆਈ। ਉਦੋਂ ਬਾਅਦ ਸਰ ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ, ਜੋ ਡੀਐਸਪੀ ਸਾਹਿਬ ਨੇ ਉੱਥੇ ਜੀ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ, ਉਹਨਾਂ ਨੇ ਸਰ ਇੰਟੀਮੇਸ਼ਨ ਤੇ ਅਸੀਂ 10 ਬੰਦਿਆਂ ਦੇ ਬਾਈ ਨੇਮ ਐਫਆਈਆਰ ਦਿੱਤੀ ਹੈ। 6 ਬੰਦੇ ਜਿਹੜੇ ਨੇ ਹਾਲੇ ਤੱਕ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕਰਕੇ ਅਰੈਸਟ ਪਾ ਕੇ ਕੰਪਲੀਟ ਹੈ। ਚਾਰ ਸਰ ਔਨ the ਵੇ ਨੇ। ਔਰ ਇਹ ਤੋਂ ਬਾਅਦ ਸਰ ਦੋ ਬੰਦੇ ਜਿਹੜੇ ਬਚੇ ਨੇ ਸਰਵਾਈਵਰਸ, ਉਹਨਾਂ ਦੀ ਸਟੇਟਮੈਂਟ ਹੋ ਜਾਏਗੀ ਸਰ। ਔਰ ਜਿਹੜੇ ਬਾਕੀ ਮੁਲਾਜ਼ਮ ਅਕੋਰਡਿੰਗ ਟੂ ਸੀਸੀਟੀਵੀ ਦੱਸ ਰਹੇ ਨੇ ਕਿ ਜਿਹੜੇ ਉੱਥੇ ਗਏ ਨੇ ਜਾਂ ਬਾਅਦ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਬਿਆਨ ਹੋ ਜਾਣਗੇ ਤਾਂ ਸਰ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ।
ਹਥਿਆਰ ਅੰਦਰ ਪਹੁੰਚੇ ਨੇ ਸਰ, ਪੁਲਿਸ ਕਰਮਚਾਰੀਆਂ ਦੇ ਉੱਪਰ ਵੀ ਕੋਈ ਐਕਸ਼ਨ ਆਏਗਾ?
ਸਰ, ਇਹਦੇ ਚੋਂ ਸਰ ਪਤਾ ਲੱਗਿਆ ਕਿ ਇਹਦੇ ਚੋਂ ਤਿੰਨ ਚਾਰ ਮੁਲਾਜ਼ਮ ਜਿਹੜੇ ਨੇ ਜੇਲ੍ਹ ਦੇ, ਜੇਲ੍ਹ ਸੁਪਰਡੈਂਟ ਤੋਂ ਲੈ ਕੇ ਉਹ ਸਸਪੈਂਡ ਹੋ ਗਏ ਨੇ ਸਰ। ਜਿਹੜੇ ਵੈਪਨਸ ਨੇ ਸਰ, ਜਿਹੜੀਆਂ ਮੱਛਰਦਾਨੀਆਂ ਤੇ ਬਾਕੀ ਚੀਜ਼ਾਂ ਲੱਗਦੀਆਂ ਨੇ, ਜਿਹੜੀ ਚੀਜ਼ ਨਾਲ ਟਾਈ ਅਪ ਕੀਤਾ ਜਾਂਦਾ, ਤਾਂ ਉਹ ਪੱਤੀਆਂ ਉਹਨਾਂ ਨੇ ਉੱਥੋਂ ਤੋੜ ਕੇ ਉਹਨੂੰ ਯੂਜ਼ ਕੀਤਾ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਔਰ ਉਹ ਇਨਵੈਸਟੀਗੇਸ਼ਨ ਬਹੁਤ ਛੇਤੀ ਕੰਪਲੀਟ ਹੋ ਜਾਏਗੀ।
ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਬੀਸੀ ਨਿਊਜ਼।